ਮਿੰਟੂ ਜੀ, ਇਹ ਵੀ ਕਹਿ ਲਓ ਕਿ ਇਤਿਹਾਸ ਦੇ ਵਿੱਚ ਨਵੀਂ ਸਿਰਜਣਾ ਹੀ ਹੈ ਕਿ ਇੱਕ ਤੇ ਅਸੀਂ ਆਜ਼ਾਦੀ ਦਿਵਸ ਮਨਾ ਰਹੇ ਹਾਂ ਤੇ ਆਜ਼ਾਦੀ ਦੀਆਂ ਗੱਲਾਂ ਕਰ ਰਹੇ ਹਾਂ, ਉੱਥੇ ਕੁਰਸੀਆਂ ਪਿੱਛੇ ਅਸੀਂ ਬੈਠਣ ਪਿੱਛੇ ਲੜ ਵੀ ਰਹੇ ਹਾਂ, ਤੇ ਉਹ ਵੀ ਵਿਧਾਇਕ ਸਾਹਿਬ ਇੱਕ ਜਿਹੜੇ ਕਿ ਪਹਿਲਾਂ ਹੀ ਚਰਚਾ ਦੇ ਵਿੱਚ ਰਹਿੰਦੇ ਨੇ ਸੁਖਬੀਰ ਜੀ, ਤੇ ਦੂਜੇ ਪਾਸੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਨੇ। ਹੁਣ ਕੀ ਕਹੀਏ ਇਹਨਾਂ ਨੂੰ ਕਿ ਭਾਈ ਕੁਰਸੀਆਂ ਤੋਂ ਬਿਨਾਂ ਵੀ ਮਾੜਾ ਮੋਟਾ ਕੁਛ ਚੱਲ ਸਕਦਾ ਕਿ ਇਕੱਲਾ ਕੁਰਸੀਆਂ ਦਾ ਕੰਮ ਹੀ ਕਰਨਾ ਹੈ?
ਨਹੀਂ, ਦੇਖੋ, ਸੁਖਬੀਰ Maiserkhana ਵਾਲੇ ਦੀ ਜਿੱਥੋਂ ਤੱਕ ਕਹਾਣੀ ਹੈ ਨਾ, ਇਹ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਇਹ ਚਰਚਾ 'ਚ ਹੀ ਰਹੇ ਆ।
ਹੂੰ
ਕਦੇ ਫੋਨ ਵਾਲੇ ਨੈਟਵਰਕ ਤੋਂ, ਕਦੇ ਇੱਕ ਹੋਰ ਚਰਚਾ ਚੱਲ ਪਈ ਸੀ ਗਨਮੈਨ ਵਾਲੀ।
ਜੀ।
ਚਲੋ ਕੋਈ ਆਪਾਂ ਕਿਸੇ ਚੀਜ਼ ਦੀ ਕੋਈ ਐਸਟੈਬਲਿਸ਼ਮੈਂਟ ਤੇ ਨਹੀਂ ਕਰ ਸਕਦੇ, ਪਰ ਉਦੋਂ ਵੀ ਬਹੁਤ ਚਰਚਾ ਚੱਲੀ।
ਹੂੰ ਜੀ।
ਫਿਰ ਮੰਦਰ ਕਮੇਟੀ ਦਾ ਦੋਸ਼ ਆ ਗਿਆ।
ਬਿਲਕੁਲ।
ਮਤਲਬ ਕਿ ਇੱਕ ਤੋਂ ਵੱਧ ਕੇ ਇੱਕ ਕਹਿ ਲਓ ਕਿ ਇਹਨਾਂ ਦੇ ਵਿਵਾਦ ਜਿਹੜੇ ਆ ਨਾ, ਉਹ ਸਾਹਮਣੇ ਆਏ ਆ ਸੁਖਬੀਰ Maiserkhana ਦੇ।
ਹੂੰ
ਹੁਣ ਆ ਜਿਹੜਾ ਨਵਾਂ ਪੰਗਾ ਪਿਆ ਹੈ, ਮੈਂ ਤੇ ਅੱਗੇ ਲਿਖਿਆ, ਮੈਂ ਕਿਹਾ ਇਹਨਾਂ ਨੇ ਮੇਲਾ ਸਫਲ ਕਰਤਾ 26 ਜਨਵਰੀ ਵਾਲਾ ਵੀ।
ਜੀ।
ਉਧਰ ਤੁਸੀਂ ਉਹ ਇੱਕ ਹੋਰ ਖਬਰ ਵੀ ਵੇਖੀ ਹੋਣੀ ਆ ਨਾ, ਲੁਧਿਆਣੇ ਵਾਲੀ ਸਾਈਡ ਤੇ 26 ਜਨਵਰੀ ਦਾ ਬਾਈਕਾਟ ਹੀ ਕਰ ਗਏ ਝਾੜੂ ਵਾਲੇ।
ਹਾਂ ਬਿਲਕੁਲ, ਤੁਹਾਡੀ ਪੋਸਟ ਤੇ।
ਉਹ ਕਹਿੰਦੇ ਜੀ ਸਾਨੂੰ ਕੁਰਸੀਆਂ ਦੀ ਵਿਵਸਥਾ ਨਹੀਂ ਹੈਗੀ ਠੀਕ ਢੰਗ ਦੀ ਸਾਡੇ, ਮਤਲਬ ਕਿ ਹੁਣ ਪਤਾ ਨਹੀਂ ਕਿੱਦਾਂ ਦੀਆਂ ਕੁਰਸੀਆਂ ਚਾਹੀਦੀਆਂ, ਕਿੱਦਾਂ ਦੇ ਸੱਜਣ ਟੋਲਦੀਆਂ, ਜਰਾ ਸਾਨੂੰ ਵੀ ਸਮਝਾ ਜਾ ਨਹੀਂ।
ਹੂੰ ਜੀ। ਹਾਂ ਬਿਲਕੁਲ।
ਹੁਣ ਕਿੱਦਾਂ ਦੀਆਂ ਕੁਰਸੀਆਂ ਚਾਹੀਦੀਆਂ ਬਈ ਇਹਨਾਂ ਵਾਸਤੇ, ਸੋਫੇ ਲਾ ਦਿਓ, ਹੋਰ ਕੀ ਹੈ।
ਹੂੰ ਜੀ, ਉਹੀ ਚਾਹੀਦੇ ਨੇ ਉਹ, ਪਰ ਉੱਤੇ ਚਾਹੀਦੇ ਨੇ ਪਹਿਲ ਦੇ ਆਧਾਰ ਤੇ।
ਤਾਂ ਮਤਲਬ ਕਿ ਹਾਂਜੀ, ਇਹ ਤੇ ਉੱਥੋਂ ਬਾਈਕਾਟ ਕਰ ਗਏ ਨੇ।
ਹੂੰ
ਮੈਂ ਕਿਹਾ ਇਹ ਵੀ ਕੰਮ ਨਿਰਾਲਾ ਹੋ ਰਿਹਾ ਕਿ ਬਈ ਆਪੋਜੀਸ਼ਨ ਵਾਲੇ ਤੇ ਕਦੇ ਕਦੇ ਆਪਾਂ ਵੇਖਦੇ ਆ ਰੁੱਸ ਜਾਂਦੇ ਆ, ਮੀਡੀਆ ਵਾਲੇ ਰੁੱਸ ਜਾਂਦੇ ਆ, ਸੱਤਾਧਾਰੀ ਰੁੱਸੀ ਜਾਂਦੇ ਆ ਵੀ ਬੈਠਣ ਦਾ ਸਾਡਾ ਪ੍ਰਬੰਧ ਤੁਸੀਂ ਚੱਜ ਦਾ ਨਹੀਂ ਜੇ ਕੀਤਾ।
<laughs> ਆਪਣੇ ਨਾਲ ਕਾਹਦੇ ਸ਼ਿਕਵੇ ਹੈ, ਆਪਣੇ ਨਾਲ ਹੀ ਕਰ ਜਾਂਦੇ
ਹਾਂਜੀ ਹਾਂਜੀ। ਫਿਰ ਹੁਣ ਜਿਹੜਾ ਆਹ ਕੰਮ ਹੋਇਆ ਬਈ ਮੌੜ ਵਾਲਾ, ਇਹ ਤੇ ਕਮਾਲ ਹੀ ਹੋ ਗਈ।
ਜੀ। ਹੂੰ
ਤੇ ਕਮਾਲ ਹੋ ਗਈ ਆ ਵੀ ਜਿਵੇਂ ਵਿਆਹ ਦੇ ਵਿੱਚ ਸ਼ਰਾਬੀ ਲੜਦੇ ਆ, ਛੱਡ ਦੇ ਤੂੰ ਮੈਨੂੰ, ਛੱਡ ਦੇ, ਮੈਂ ਇਹਨੂੰ ਆਹ ਕਰ ਦਿਆਂਗਾ, ਵਾਹ ਕਰ ਦਿਆਂਗਾ। ਪ੍ਰਧਾਨ ਸਾਹਿਬ ਤੇ ਉੱਥੇ ਤੱਤੇ ਹੋਏ ਪਏ ਨੇ।
ਹੂੰ
ਹੁਣ ਦੇਖੋ ਉੱਥੇ ਜਿਹੜਾ ਮਾਮਲਾ ਵਾਪਰਿਆ, ਮਾਮਲਾ ਕੀ ਵਾਪਰਿਆ ਕਿ ਜਿਹੜਾ ਉਹ ਨਗਰ ਕੌਂਸਲ ਦਾ ਪ੍ਰਧਾਨ ਆ, ਦੱਸਦੇ ਆ ਕਿ ਜਿਹੜੀ ਉਹਦੀ ਚੇਅਰ ਲੱਗੀ ਸੀ ਉਹਦੇ ਤੇ ਕਿਸੇ ਨੂੰ ਬਿਠਾ ਦਿੱਤਾ ਗਿਆ।
ਜੀ।
ਸਿੱਧਾ ਸਿੱਧਾ ਇਹ ਵੀ ਚਰਚਾ ਹੈ ਕਿ ਸ਼ਾਇਦ ਵਿਧਾਇਕ ਨੇ ਕਹਿ ਕੇ ਸਾਰਾ ਕੁਝ ਕਰਵਾਇਆ।
ਹੂੰ
ਫਿਰ ਉਸ ਤੋਂ ਬਾਅਦ ਜਿਹੜੀ ਨਾਲ ਵਾਲੀ ਕੁਰਸੀ ਸੀ, ਉਹਨੇ ਮਤਲਬ ਕਿ ਆਪਦੇ ਮੁੰਡੇ ਨੂੰ ਸ਼ਾਇਦ ਆਖਿਆ ਕਿ ਭਈ ਇਹ ਵੀ ਨਾ ਮੱਲੀ ਜਾਵੇ।
ਹੂੰ
ਉਹ ਕਿਤੇ ਬੈਠਾ ਤੇ ਉਹ ਦੋਸ਼ ਲਾ ਰਹੇ ਨੇ ਕਿ ਹੁੱਜ ਮਾਰੀ ਆ ਉਹਦੇ। ਹੁਣ ਤੁਹਾਨੂੰ ਪਤਾ
ਜੀ। ਹੂੰ
ਬੱਖੀ ਵਿੱਚ ਵੱਜੇ ਹੂਰੇ ਦਾ ਹੈ ਨਾ, ਬੰਦ ਪਿਆ ਦਰਵਾਜ਼ਾ, ਤਾਂ ਉਹ ਮਤਲਬ ਕਿ ਉਹ ਕਹਿੰਦੇ ਵੀ ਹੂਰਾ ਮਾਰਿਆ ਉਹਦੀ ਬੱਖੀ।
<laughs> ਹਾਂਜੀ।
ਇੱਥੋਂ ਰੌਲਾ ਪੈਂਦਾ ਪੈਂਦਾ ਤੁਸੀਂ ਵੇਖੋ ਕਿ ਕਿੱਥੋਂ ਦਾ ਚੱਲਿਆ ਕੰਮ ਕਿੱਥੇ ਆ ਗਿਆ।
ਹੂੰ
ਉਹ ਫਿਰ ਨਗਰ ਕੌਂਸਲ ਦਾ ਪ੍ਰਧਾਨ ਜਿਹੜਾ ਹੈ ਉਹ ਤੇ ਹੋ ਗਿਆ ਫਿਰ ਆਪੇ ਤੋਂ ਬਾਹਰ।
ਹੂੰ
ਉਹ ਕਹਿੰਦਾ ਜੀ ਕਿ ਮੇਰੇ ਤੋਂ 30 ਲੱਖ ਰੁਪਈਆ ਲਿਆ ਇਹਨਾਂ, ਇਹ ਤੁਹਾਡਾ ਵਿਧਾਇਕ ਜਿਹੜਾ ਵਿਕਿਆ 30 ਲੱਖ 'ਚ ਮੈਂ ਖਰੀਦਿਆ।
ਹੂੰ। ਬੀਬੀ ਸਿੱਧੂ ਦੀ ਅਟੈਚੀ ਤੋਂ ਬਾਅਦ ਹੁਣ ਫੇਰ ਚਰਚਾ ਹੈ ਉਸੇ ਤਰ੍ਹਾਂ ਦਾ।
ਹਾਂਜੀ, ਉਹੀ ਤੇ ਗੱਲ ਆ ਕਿ ਉਹ ਤੇ ਟੈਚੀ ਮਸਾਂ ਬੰਦ ਕੀਤਾ ਕਾਂਗਰਸੀਆਂ ਨੇ, ਇਧਰ ਆ ਨਵਾਂ ਹੀ ਝੋਲਾ ਖੁੱਲ ਗਿਆ ਜੀ।
<laughs> ਜੀ। ਹੂੰ, ਬਿਲਕੁਲ।
ਝੋਲਾ ਕਾਹਦਾ ਤੇ ਰੌਲਾ ਖੁੱਲ ਗਿਆ।
ਹੂੰ।
ਹੁਣ ਗੱਲ ਇਹ ਆ ਕਿ ਬਈ ਇਹਨਾਂ ਨੇ ਕੋਈ ਪ੍ਰਤੀਕਰਮ ਤੇ ਨਹੀਂ ਦਿੱਤਾ ਜਿਹੜੇ ਵਿਧਾਇਕ ਸਾਹਿਬ ਆ ਕਿ ਕੀ ਤੁਸੀਂ ਇਸ ਦੋਸ਼ ਦਾ ਖੰਡਨ ਕਰਦੇ ਹੋ?
ਹੂੰ। ਜੀ। ਹੂੰ।
ਹਾਲੇ ਤੱਕ ਕੋਈ ਅਧਿਕਾਰਤ ਬਿਆਨ ਨਹੀਂ ਆਇਆ ਵਿਧਾਇਕ ਸਾਹਿਬ ਦਾ, ਪਰ ਉਹ ਜਿਹੜੀ ਵੀਡੀਓ ਆ ਤੁਸੀਂ ਵੇਖੋ ਕਿ ਕਿੰਨੀ ਵਾਇਰਲ ਹੋਈ ਹੈ ਜੀ, ਬਹੁਤ ਵਾਇਰਲ ਹੋਈ ਆ ਵੀਡੀਓ।
ਜੀ।
ਤੇ ਹਾਂਜੀ, ਲੋਕ ਕਹਿੰਦੇ ਆ ਕਿ ਭਾਈ ਹੁਣ ਦਿਓ ਜਵਾਬ, ਤੁਸੀਂ ਤੇ ਜ਼ੀਰੋ ਟੋਲਰੈਂਸ ਰੱਖਦੇ ਹੋ, ਤੁਸੀਂ ਤੇ ਆਹ ਕੁਛ ਕਰਦੇ ਹੋ, ਹੁਣ ਦਿਓ ਜਵਾਬ ਕਿ ਕੀ 30 ਲੱਖ ਰੁਪਈਆ ਜਿਹੜਾ ਉਹ ਗਿਆ।
ਉਹ ਤੇ ਹੋਣੀ ਆ ਫਿਰ। ਹੂੰ। ਹੂੰ।
ਵੈਸੇ ਤੇ ਤੁਹਾਨੂੰ ਪਤਾ ਹੀ ਆ ਕਿ ਜਿਵੇਂ ਪੋਸਟ ਉਹ ਚੱਲਦਾ, ਤੁਹਾਨੂੰ ਪਤਾ ਵੀ ਬੈਨ ਹੈ ਤਾਂ ਵੀ ਚੱਲਦਾ ਪੋਸਟ ਤੇ ਪੋਸਟ, ਇੱਥੇ ਪੋਸਟ ਵੀ ਉਹਦਾ ਤੁਹਾਨੂੰ ਪਤਾ ਹੀ ਆ ਕਿ ਅੰਡਰ ਦਾ ਟੇਬਲ ਕਿਵੇਂ ਹਾਸਲ ਕੀਤੀ ਜਾਂਦੀ ਹੈ।
ਹੂੰ। <laughs> ਪੋਸਟ ਵੀ ਬਿਲਕੁਲ। ਹੂੰ।
ਇਹ ਕੋਈ ਮਤਲਬ ਛੋਟੀ ਗੱਲ ਨਹੀਂ ਹੈ ਸੁਖਮ ਸਾਹਿਬ।
ਜੀ ਬਿਲਕੁਲ।
ਔਨ ਰਿਕਾਰਡ ਤੁਹਾਡਾ ਹੀ ਪ੍ਰਧਾਨ ਨਗਰ ਕੌਂਸਲ ਦਾ, ਵੈਸੇ ਤੇ ਦੱਸਦੇ ਆ ਕਿ ਉਹ ਕਿਸੇ ਹੋਰ ਪਾਰਟੀ ਚੋਂ ਆਇਆ ਸੀਗਾ।
ਹੂੰ।
ਹੁਣ ਕਿਸੇ ਹੋਰ ਪਾਰਟੀ ਚੋਂ ਆਏ ਬੰਦੇ ਨੂੰ ਜੇ ਪਦਵੀ ਮਿਲਦੀ ਆ ਤੇ ਉਹ ਆਪ ਹੀ ਦੱਸ ਰਿਹਾ ਕਿ ਕਿਵੇਂ ਮਿਲਦੀ ਆ।
ਮਿਲਦੀ ਬਿਲਕੁਲ।
ਤੁਸੀਂ ਤੇ ਮਤਲਬ ਕਿ ਭਾਈ ਕਹਿੰਦੇ ਹੋ ਕਿ ਜ਼ੀਰੋ ਟੋਲਰੈਂਸ ਆ, ਤੇ ਆ ਤੁਹਾਡੀ ਟੋਲਰੈਂਸ ਦੀ ਤੇ ਖਿੱਦੋ ਖਿਲਰੀ ਪਈ ਆ, ਅਗਲੇ ਨੇ ਤੇ ਖਿਲਾਰੇ ਪਾ ਕੇ ਰੱਖ ਦਿੱਤੇ ਆ।
ਹੂੰ। ਜੀ।
ਤੇ ਕਮਾਲ ਦੀ ਗੱਲ ਆ ਸੁਖਮ ਸਾਹਿਬ ਕਿ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਕੋਈ ਆਪੋਜੀਸ਼ਨ ਨਹੀਂ ਹੈ ਉੱਥੇ, ਕੋਈ ਮੀਡੀਆ ਪਰਸਨ ਨਹੀਂ ਹੈ ਉੱਥੇ ਜਿਹੜਾ ਕੋਈ ਇੱਦਾਂ ਦੀ ਗੱਲ ਕਰ ਰਿਹਾ।
ਹੂੰ, ਆਪਸ ਹੀ ਹੈ, ਆਪ ਹੀ ਹੈ। ਹੂੰ।
ਗੱਲ ਕੌਣ ਕਰ ਰਿਹਾ? ਨਗਰ ਕੌਂਸਲ ਦਾ ਪ੍ਰਧਾਨ।
ਹੂੰ।
ਇਹਦੀ ਜਾਂਚ ਹੋਣੀ ਚਾਹੀਦੀ ਹੈ, ਪਰ ਹੁਣ ਜਾਂਚ ਕਰੇ ਕੌਣ?
ਹੂੰ।
ਬੜੀ ਮਤਲਬ ਕਿ ਅਜੀਬ ਪਰਿਸਥਿਤੀ ਹੈ। ਵੈਸੇ ਤੇ ਤੁਸੀਂ ਵੇਖੋ ਕਿ ਇਸ ਸਿਸਟਮ ਦੇ ਵਿੱਚ ਸੱਚਾਈ ਤੇ ਇਹੋ ਹੀ ਹੈ ਨਾ ਕਿ ਭਾਈ ਜਿਵੇਂ ਥਾਣਿਆਂ 'ਚ ਜਾਂ ਹੋਰ ਥਾਵਾਂ ਤੇ ਆਪਾਂ ਦੇਖਦੇ ਹਾਂ ਕਿ ਪੋਸਟਿੰਗ ਕਰਵਾਉਣੀ ਹੈ ਤਾਂ ਉਹਦੀ ਇੱਕ ਕੀਮਤ ਹੈ।
ਜੀ।
ਇਸੇ ਤਰ੍ਹਾਂ ਸੱਤਾ ਦੇ ਵਿੱਚ ਇਹਨੂੰ ਕੋਈ ਬੰਦਾ ਡਿਨਾਈ ਕਰੀ ਜਾਵੇ, ਕੋਈ ਬੰਦਾ ਜੋ ਮਰਜ਼ੀ ਕਰੀ ਜਾਵੇ, ਪਰ ਹਕੀਕਤ ਇਹੋ ਆ, ਇਸ ਸਿਸਟਮ ਦੀ ਹਕੀਕਤ ਇਹੋ ਆ ਕਿ ਜਿੰਨੀ ਵੱਡੀ ਥਾਲੀ ਓਨਾ ਵੱਡਾ ਤੁਹਾਡਾ ਬਾਈ ਮੁਕਾਮ ਹੈ।
ਹੂੰ। ਹੂੰ।
ਥਾਲੀ ਹੁਣ ਚਾਂਦੀ ਦੀ ਵਿੱਚ ਸਜਾਵਟਾਂ ਕਰਕੇ ਤੁਸੀਂ ਦਿਓ, ਪੇਸ਼ ਕਰੋ ਤੇ ਗਾਂਹ ਗਾਂਹ ਬੰਦਾ ਚੜ੍ਹਦਾ ਜਾਂਦਾ।
ਹੂੰ। ਜੀ।
ਉਹ ਮਤਲਬ ਕਿ ਮੈਂ ਤੇ ਹੈਰਾਨ ਆ ਕਿ ਇੱਦਾਂ ਦੇ ਰੌਲੇ ਜਿਹੜੇ ਆ ਉਹ ਪਹਿਲਾਂ ਅਸੀਂ ਆਫ the record ਤੇ ਬਥੇਰੇ ਸੁਣੇ ਆ, ਇਹ ਔਨ the record ਆ ਗਿਆ, ਔਨ the record ਆ ਗਿਆ, ਜਿਹਦੇ 'ਚ ਇੱਕ ਨਗਰ ਕੌਂਸਲ ਦਾ ਪ੍ਰਧਾਨ ਕਹਿ ਰਿਹਾ ਕਿ 30 ਲੱਖ ਰੁਪਈਆ ਲਿਆ ਇਹਨੇ, 30 ਲੱਖ ਰੁਪਈਆ ਲਿਆ।
ਹੂੰ। ਹੂੰ। ਔਨ the record ਬਿਲਕੁਲ। ਹੂੰ। ਜੀ। ਹੂੰ।
ਤਾਂ
ਕਮਾਲ ਦੀ ਗੱਲ ਹੈ ਵੈਸੇ।
ਇਹ ਤੇ ਵੈਸੇ ਆਹੀਂ ਤੇ ਉਹ ਦੇਖੋ ਸ਼ੁਰੂ 'ਚ ਹੀ ਇਹਨਾਂ ਨੂੰ ਪਿੱਟਦੇ ਸੀਗੇ ਕਿ ਭਾਈ ਤੁਸੀਂ ਵੇਖੋ ਤੁਹਾਡੇ ਸਿਸਟਮ ਦੇ ਵਿੱਚ ਆਹੀ ਹਾਲ ਹੈ। ਤੇ ਇਹ ਸਾਰਾ ਕੁਝ ਇਦਾਂ ਹੀ ਹੁੰਦਾ ਹੈ ਨਾ।
ਹੂੰ।
ਤੁਸੀਂ ਵੇਖ ਲਓ ਟਰੱਕ ਯੂਨੀਅਨਾਂ ਤੋਂ ਲੈ ਕੇ ਇੱਧਰ ਉਧਰ ਦੀਆਂ ਜਿੱਥੇ ਮਰਜ਼ੀ ਝਾਤ ਮਾਰ। ਹੁਣ ਤੇ ਸਬਜ਼ੀ ਮੰਡੀਆਂ ਦੇ ਵਿੱਚ ਪ੍ਰਧਾਨਗੀ ਦਾ ਇਦਾਂ ਹੀ ਹੁੰਦਾ ਕਿ ਤੈਨੂੰ ਸਬਜ਼ੀ ਮੰਡੀ ਦਾ ਪ੍ਰਧਾਨ ਲਾ ਦਿੰਦੇ ਆ ਜੀ, ਉੱਥੇ ਮਤਲਬ ਕਿ ਤੂੰ ਆਪਦਾ ਕੰਮ ਚਲਾਈ ਚੱਲੀ।
ਜੀ। ਹੂੰ।
ਪ੍ਰਧਾਨ ਲਾਏ ਇਸੇ ਚੱਕਰ 'ਚ ਜਾਂਦੇ ਆ ਜੀ।
ਜੇ ਐਸਐਮਸੀ ਕਮੇਟੀ ਦੇ ਪ੍ਰਧਾਨ ਦਾ ਜੇ ਬੋਰਡ ਲੱਗ ਸਕਦਾ ਤੇ ਕੁਝ ਵੀ ਹੋ ਸਕਦਾ, ਫਿਰ ਸਬਜ਼ੀ ਮੰਡੀ ਵਾਲੇ ਵੀ ਹੋ ਸਕਦੇ ਆ।
ਉਹੀ ਮੈਂ ਕਹਿ ਰਿਹਾ ਨਾ ਕਿ ਇਹ ਪ੍ਰਧਾਨਗੀਆਂ ਜਿਹੜੀਆਂ ਕੀ ਇਸ ਤਰ੍ਹਾਂ ਵਿਕ ਰਹੀਆਂ ਨੇ? ਜੇ ਵਿਕ ਰਹੀਆਂ ਤੇ ਫਿਰ ਤੇ ਸਿਸਟਮ ਜਿਹੜਾ ਬਿਲਕੁਲ ਕੋਲੈਪਸ ਕਰ ਗਿਆ ਨਾ ਸਾਡਾ।
ਹੂੰ। ਬਿਲਕੁਲ, ਹਾਂ, ਇਹ ਮੰਨ ਲਈਏ ਬਸ ਗੱਲ।
ਕਿਉਂਕਿ ਜੇ ਮੰਨ ਲਓ ਕੋਈ ਬੰਦਾ 30 ਲੱਖ ਦੇ ਕੇ, 20 ਲੱਖ ਦੇ ਕੇ, ਜਿਵੇਂ ਮੰਨ ਲਓ ਕੋਈ ਬੰਦਾ ਯਾਰ ਕਿਸੇ ਵਧੀਆ ਥਾਣੇ 'ਚ ਲੱਗਾ, SHO ਲੱਗਾ, ਤਾਂ ਉਹ ਦੇ ਕੇ ਆਇਆ 10 ਲੱਖ 20 ਲੱਖ, ਤਾਂ ਉਹ ਪੂਰਾ ਕਿਉਂ ਨਹੀਂ ਕਰੂਗਾ ਅਗਲਾ?
ਹੂੰ।
ਉਹ 10 ਲੱਖ ਦੀ ਜਗ੍ਹਾ, ਕਿਉਂਕਿ ਉਹਦੀ ਤੇ ਸੈਟਿੰਗ ਹੈ, ਫਿਰ ਉਹ ਲਾਇਸੈਂਸ ਹਾਸਲ ਕਰਦਾ ਕਿ ਹਾਂ ਠੀਕ ਹੈ, ਉੱਤੇ ਸੈਟਿੰਗ ਹੈ, ਮੈਂ ਦਿੱਤੇ ਆ, ਤੇ ਮੈਂ ਉਹ 10 ਲੱਖ ਦੀ ਜਗ੍ਹਾ 25 ਲੱਖ ਕੱਢੂਗਾ ਉਹ ਤੋਂ।
ਜੀ। ਬਿਲਕੁਲ ਬਿਲਕੁਲ।
ਤਾਂ ਇਹੀ ਗੱਲ ਆ ਕਿ ਜੇ ਕੋਈ ਅੱਜ ਪ੍ਰਧਾਨ ਬਣਨ ਵਾਸਤੇ ਕੋਈ 30 ਲੱਖ ਦੇ ਰਿਹਾ, ਪਹਿਲੀ ਗੱਲ ਇਹ ਹੈ ਕਿ ਇਹਨਾਂ ਤੇ ਵੀ ਮੁਕੱਦਮਾ ਹੋਣਾ ਚਾਹੀਦਾ ਕਾਇਦੇ ਦੇ ਮੁਤਾਬਕ ਕਿ ਭਾਈ, ਹਾਂਜੀ ਹਾਂਜੀ, ਕਿ ਭਾਈ ਤੁਸੀਂ 30 ਲੱਖ ਰੁਪਈਆ ਤੇ 30 ਲੱਖ ਰੁਪਈਆ ਦੇ ਕੇ ਇਹਦਾ ਮਤਲਬ ਹੈ ਕਿ ਤੁਸੀਂ ਵੀ ਤੇ ਬਾਜੀ ਖੇਡੀ ਹੈ ਨਾ, ਚੱਲ ਦਿਲਾ ਖੇਡ ਇਸ਼ਕ ਦੀ ਬਾਜੀ, ਜੇ ਤੂੰ ਆਸ਼ਿਕ ਬਣਿਆ ਕਿ ਹਾਂ ਭਾਈ 30 ਲੱਖ ਰੁਪਈਆ ਲਾਵਾਂਗੇ ਤੇ ਵਿੱਚੋਂ ਵਾਧੂ ਕਮਾਵਾਂਗੇ।
ਹੂੰ। ਜੀ। ਰਿਸ਼ਵਤ ਲੈਣ ਵਾਲਾ ਤੇ ਦੇਣ ਵਾਲਾ। ਹੂੰ। ਹੂੰ। ਹਾਂ, ਕੋਈ ਫਾਇਦਾ ਤਾਂ ਵੇਖਿਆ ਹੀ ਹੋਣਾ ਫਿਰ। ਜੀ।
ਇਹੀ ਸੋਚ ਹੁੰਦੀ ਹੈ ਨਾ ਕਿ ਇੱਕ ਵਾਰੀ ਪੈਰ ਧਰਾਵਾ ਜਿਹਾ ਹੋ ਜਾਵੇ ਸਹੀ ਕਿ ਚੱਕ ਦਿਆਂਗੇ ਕੰਮ।
ਹੂੰ।
ਤੂੰ ਖੈਰ ਦੇਖਦੇ ਆ ਹੁਣ ਇਹਦੇ ਤੇ ਕੀ ਰਫੂਗਿਰੀ ਹੁੰਦੀ ਹੈ। ਰਫੂ ਹੀ ਕਰਨਾ ਹੁੰਦਾ ਇਹਨਾਂ ਨੇ, ਰਫੂ ਹੀ ਕਰਨਾ ਹੁੰਦਾ ਹੈ ਕਿ ਮਤਲਬ ਕਿ ਨਹੀਂ ਜੀ ਇਦਾਂ ਹੋ ਗਿਆ।
ਹੂੰ। ਜੀ।
ਹੋ ਸਕਦਾ ਹੁਣ ਉਹਦੀ ਵੀਡੀਓ ਆ ਜਾਵੇ ਪ੍ਰਧਾਨ ਦੀ,
<laughs> ਜੀ।
ਕਿਉਂਕਿ ਤੁਹਾਨੂੰ ਪਤਾ ਹੈ ਰਾਇਤਾ ਖਿਲਰ ਗਿਆ, ਤਾਂ ਹੋ ਸਕਦਾ ਵੀਡੀਓ ਆ ਜਾਵੇ ਕਿ ਨਹੀਂ ਜੀ ਮੈਂ ਗੁੱਸੇ 'ਚ ਇਦਾਂ ਬੋਲ ਗਿਆ ਜੀ, ਉਦਾਂ ਹੋ ਗਿਆ। ਕਿਉਂਕਿ ਇਹ ਪਾਰਟੀ ਜਿਹੜੀ ਹੈ ਨਾ ਉਹ ਇਸ ਤਰ੍ਹਾਂ ਹੀ ਕਰਦੀ ਆ, ਇਸ ਤਰ੍ਹਾਂ ਹੀ ਕਰਦੀ ਹੈ।
ਹੂੰ।
ਇਹਨੂੰ ਮਤਲਬ ਕਿ ਇਹ ਕਲਾ ਹੈ ਇਹਦੇ ਕੋਲੇ ਕਿ ਇਹ ਰਫੂਗਿਰੀ ਬਹੁਤ ਸ਼ਾਨਦਾਰੀ, ਬਹੁਤ ਸ਼ਾਨਦਾਰ ਕਰਦੇ ਆ ਇਹ।
ਹੂੰ। ਜਿਵੇਂ ਬੀਜੇਪੀ ਵਾਲੇ ਮਨਾ ਹੀ ਲੈਂਦੇ ਆ, ਮਨਾ ਇਹ ਵੀ ਲੈਂਦੇ ਹੌਲੀ ਹੌਲੀ।
ਹਾਂਜੀ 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 ਹਾਂਜੀ,
ਜੀ, ਮਿਹਰਬਾਨੀ ਦੋਸਤੋ। ਨਵਨੀਤ ਜੀ ਕਹਿੰਦੇ ਕਿ 15 ਅਗਸਤ ਨੂੰ ਦੇਖੋ, ਕਹਿੰਦੇ ਕੀ ਬਣੂਗਾ ਉਦੋਂ ਦਾ ਸੋਚੋ। ਤੇ ਭਾਜੀ ਵੈਸੇ ਤੇ ਦੇਖਣਾ ਪੈਣਾ ਹੁਣ ਕੀ ਬਣਨਾ ਅੱਗੇ ਅੱਗੇ ਦੇਖਿਓ, ਕਹਿੰਦੇ ਕੀ ਨਿਕਲਦਾ ਜੇ 6 ਮਹੀਨੇ ਹੋਰ ਠਹਿਰ ਜੋ ਮੁਸਾਕ ਸਾਹਿਬ ਕਹਿ ਰਹੇ ਨੇ। ਤੇ ਬਹੁਤ ਬਹੁਤ ਸ਼ੁਕਰੀਆ ਜੀ ਹਰਜਿੰਦਰ ਜੀ, ਸੁਖਵਿੰਦਰ ਸਾਹਿਬ ਬਹੁਤ ਸ਼ੁਕਰੀਆ, ਕਹਿੰਦੇ ਕਿ ਸਾਡੇ ਵਿਧਾਇਕ ਦੀ ਚੜ੍ਹਾਈ ਹੋਈ ਪਈ ਹੈ।
ਹਾਂ ਪੂਰੀ ਪੂਰੀ ਬਈ ਮੌੜਾਂ ਵਾਲੇ ਕੰਮ ਤੇ ਸਿਰਾ ਹੀ ਕਰਦੇ ਨੇ ਕਿ ਇਹਨਾਂ ਦੀ ਤਾਂ ਮਤਲਬ ਕਿ ਤੁਸੀਂ ਵੇਖੋ ਕਿ ਉਦਾਂ ਵਿਧਾਇਕ ਸਾਹਿਬ ਜਿਹੜੇ ਆ ਉਹ ਬਹੁਤ ਘੱਟ ਬੋਲਦੇ ਆ, ਪਰ ਉਹ ਬਿਨਾਂ ਬੋਲੇ ਤੋਂ ਹੀ ਕੁਝ ਨਾ ਕੁਝ ਮਤਲਬ ਕਿ ਹੋ ਜਾਂਦਾ।
ਹਾਂਜੀ। ਹੂੰ। ਹੂੰ। <laughs> ਦਿਨ ਕੀ ਆਂਖੇਂ ਬੋਲਤੀ ਹੈ।
ਇੱਕ ਵਾਰੀ ਹਾਂਜੀ ਮਾਨ ਸਾਹਿਬ ਆਏ ਸੀਗੇ ਮੇਰੇ ਖਿਆਲ ਦੇ ਨਾਲ, ਉਦੋਂ ਵੀ ਜਦੋਂ ਦੁਕਾਨਦਾਰ ਜਿਹੜੇ ਸੀਗੇ ਉਹਨਾਂ ਨੇ ਦੁਕਾਨਾਂ ਸ਼ਾਇਦ ਨਹੀਂ ਸੀ ਖੋਲੀਆਂ, ਤੇ ਉਦੋਂ ਵੀ ਕਾਫੀ ਚਰਚਾ ਹੋਈ ਸੀਗੀ।
ਹਾਂਜੀ, ਇੱਕ ਤਰ੍ਹਾਂ ਨਾਲ ਹਾਂਜੀ ਵਿਰੋਧ ਕਰਦਾ ਸੀ। ਹੂੰ।
ਮਤਲਬ ਕਿ ਧਰਨਾ, ਮੁਜ਼ਾਹਰਾ, ਬੜਾ ਕੁਝ ਉੱਥੇ ਚੱਲਦਾ ਹੈ ਜੀ ਸਾਹਿਬ, ਬਹੁਤ ਕੁਝ ਚੱਲਦਾ ਹੈ।
ਹੂੰ
ਤੇ ਇਹ ਵਿਧਾਇਕ ਸਾਹਿਬ ਜਿਹੜੇ ਆ, ਇਹ ਪੂਰੇ ਮਸ਼ਹੂਰ ਨੇ।
ਹੂੰ
ਮਤਲਬ ਕਈ ਵਿਧਾਇਕਾਂ ਦਾ ਤੇ ਆਪਾਂ ਨੂੰ ਪਤਾ ਹੀ ਨਹੀਂ ਪੰਜਾਬ ਦੇ ਵਿੱਚ ਉਹ ਕਿੱਥੋਂ ਦੇ ਆ, ਪਰ ਇਸ ਵਿਧਾਇਕ ਦੀ ਤੇ ਖੂਬਸੂਰਤੀ ਇਹ ਆ ਕਿ ਮਤਲਬ ਕਿ ਬਿਨਾਂ ਬੋਲੇ ਤੋਂ ਇਹ ਚਮਕਦੇ ਰਹਿੰਦੇ ਆ ਜੀ।
ਜੀ। ਹੂੰ। ਕਿਹੜਾ ਸਾਡਾ ਨਾਂ ਨਹੀਂ ਜਾਣਦਾ ਹੈ।
ਕਿਹੜਾ ਸਾਡਾ ਨਾਂ ਨਹੀਂ ਜਾਣਦਾ।